ਜੀ ਇਹਦਾ ਨਾਮ ਹੈਗਾ ਪੀਏਯੂ ਸਰਫੇਸ ਸੀਡਰ।
ਠੀਕ ਹੈ ਜੀ, ਇਹਦੀ ਕੀ ਖਾਸੀਅਤ ਹੈ ਜੀ?
ਹਾਂਜੀ ਹਾਂਜੀ ਇਹਦੀ ਖਾਸੀਅਤ ਇਹ ਹੈ ਜੀ ਵੀ ਬਿਨਾਂ ਕਣਕ ਨੂੰ ਅੱਗ ਲਾ, ਮਤਲਬ ਜੀਰੀ ਦੇ ਜਿਹੜੀ ਨਾੜ ਰਹਿ ਜਾਂਦਾ ਥੱਲੇ, ਉਸ ਨੂੰ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕਰਦੀ ਹੈ।
ਫੂਸ ਆ, ਫੂਸ ਆ। ਠੀਕ ਹੈ ਜੀ।
ਤੇ ਇਹਦਾ ਨਾਮ ਹੈਗਾ ਰੀਪਰ ਬਾਈਂਡਰ। ਇਹ ਕੀ ਹੈਗਾ, ਕਣਕ, ਝੋਨਾ, ਸਰੋਂ, ਜੌਂ ਨੇ, ਉਹ ਮਤਲਬ ਕੱਟ ਕੇ ਇੱਕ ਸਾਈਡ ਤੇ ਬੰਡਲ ਬਣਾ ਕੇ ਡਿੱਗਦੀ ਰਹਿੰਦੀ ਹੈਗੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਨਾਲ ਦੀ ਨਾਲ ਆਪਾਂ ਕਹਿ ਸਕਦੇ ਹਾਂ ਭਰੀਆਂ ਪਾਉਂਦਾ।
ਭਰੀਆਂ ਬੰਨੀ ਸੁਪਰ ਸੀਡਰ ਜੀ ਇਹ।
ਹਾਂਜੀ।
ਇਹ ਵੀ ਸਾਡਾ ਨਵਾਂ ਮਾਡਲ ਆ ਜੀ, ਸਾਈਡ ਗੇਅਰ ਵਾਲਾ ਮਾਡਲ ਹੈਗਾ ਤਾਂ ਜੀ।
ਝੂਲਾ।
ਕਈ ਕਈ ਵਾਰੀ ਮਤਲਬ ਕਿਸਾਨ ਵੀਰ ਨੇ ਉੱਪਰ ਹੀ ਚੜਨਾ ਤੇ ਕੁਝ ਕਰ ਦੇਖਣਾ ਸਿਸਟਮ ਉਹਦੇ ਪਾਸੇ ਹੈ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਤੇ ਆਪਾਂ ਪਹੁੰਚੇ ਜੀ ਕਿਸਾਨ ਮੇਲਾ ਰਾਜਪੁਰੇ ਤੇ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਜੀ।
ਤੇ ਆ ਕੀ ਇੰਪਲੀਮੈਂਟ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਕੰਪਨੀ ਦਾ ਨਾਮ ਦੱਸੂਗਾ ਜੀ। ਸਾਡੀ ਕੰਪਨੀ ਹੈਗੀ ਹੈ Sardar Industry ਮਾਨਸਾ ਦੇ ਵਿੱਚ ਜੀ।
ਹਾਂਜੀ ਹਾਂਜੀ। ਹਾਂਜੀ।
ਇਹ ਮਸ਼ੀਨ ਜੀ ਪੀਏਯੂ ਵੱਲੋਂ ਬਣਾਈ ਗਈ ਹੈ ਜੀ। ਇਹਦਾ ਨਾਮ ਹੈਗਾ ਪੀਏਯੂ ਸਰਫੇਸ ਸੀਡਰ।
ਠੀਕ ਹੈ ਜੀ, ਇਹਦੀ ਕੀ ਖਾਸੀਅਤ ਹੈ ਜੀ?
ਹਾਂਜੀ ਹਾਂਜੀ ਇਹਦੀ ਖਾਸੀਅਤ ਇਹ ਹੈ ਜੀ ਵੀ ਬਿਨਾਂ ਕਣਕ ਨੂੰ ਅੱਗ ਲਾ, ਮਤਲਬ ਜੀਰੀ ਦੇ ਜਿਹੜੀ ਨਾੜ ਰਹਿ ਜਾਂਦਾ ਥੱਲੇ, ਉਸ ਨੂੰ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕਰਦੀ ਆ।
ਫੂਸ ਆ, ਫੂਸ ਆ। ਠੀਕ ਹੈ ਜੀ।
ਤੇ ਆਮ ਅਸੀਂ ਆਮ ਕਣਕ ਜਿਹੜੀ ਲੋਕ ਬੀਜਦੇ ਨੇ, ਉਹਨੂੰ ਅਸੀਂ ਮਤਲਬ ਇੱਕ ਡੇਢ ਡੇਢ ਕੁਇੰਟਲ ਅਸੀਂ ਝਾੜ ਵੱਧ ਦਿੱਤਾ ਫਾਰਮਰਾਂ ਨੂੰ ਇਹਦੇ ਨਾਲ।
ਇਹਦੇ ਨਾਲ?
ਠੀਕ ਹੈ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਆਈ ਨੂੰ ਜੀ ਮਸ਼ੀਨ ਨੂੰ?
ਇਹ ਜੀ ਮਸ਼ੀਨ ਆਈ ਨੂੰ ਦੋ ਸਾਲ ਹੋ ਗਏ ਜੀ।
ਕਿਵੇਂ ਰਿਹਾ ਰਿਜ਼ਲਟ ਜੀ?
ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਮਤਲਬ ਦੋ ਸਾਲ ਇਹ ਚੱਲੀ ਆ।
ਹਾਂਜੀ ਹਾਂਜੀ।
ਇਹ ਆਪਣੇ ਜਿਹੜੇ ਸੀਐਮ ਨੇ ਭਗਵੰਤ ਮਾਨ, ਉਹਨਾਂ ਵੱਲੋਂ ਮਤਲਬ ਲਾਂਚ ਕਰਾਈ ਗਈ ਸੀਗੀ ਪੀਏਯੂ ਵੱਲੋਂ।
ਠੀਕ ਹੈ ਜੀ। ਹਾਂਜੀ।
ਹਾਂਜੀ ਹਾਂ।
ਤੇ ਕਿੰਨਾ ਸਾਈਜ਼ ਹੈ ਇਹਦਾ ਜੀ?
ਇਹ ਛੇ ਫੁੱਟ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਨਾਲ ਜੀ ਬਿਨਾਂ ਆਪਾਂ ਹਾਂਜੀ
ਬਿਨਾਂ ਅੱਗ ਲਾਏ ਜੀ, ਮਤਲਬ ਸਿੱਧੀ ਦੇਸੀ ਤਰੀਕੇ ਨਾਲ ਆਪਾਂ ਇਹਦੇ ਵਿੱਚ ਕਣਕ ਬੀਜ ਸਕਦੇ ਹਾਂ।
ਕਣਕ ਬੀਜ।
ਹਾਂ,
ਤੇ ਜੇ ਗੇਅਰ ਕੁਆਲਿਟੀ ਦੀ ਗੱਲ ਕਰੀਏ ਜੀ?
ਗੇਅਰ ਕੁਆਲਿਟੀ ਜਿਹਦੇ ਵਿੱਚ ਦਸ ਅਠਾਰਾਂ ਦਾ ਗੇਅਰ ਹੈ ਜੀ।
ਹਾਂਜੀ।
ਮੰਨ ਲਓ ਜਿਹੜੇ ਮਰਜ਼ੀ ਟਰੈਕਟਰ ਨਾਲ ਤੁਸੀਂ ਇਹਨੂੰ ਚਲਾ ਲਓ, ਦਬੂਗਾ।
ਐ ਨਹੀਂ ਹੈਗਾ ਵੀ ਬੜਾ ਵੱਡਾ ਟਰੈਕਟਰ ਆਪਾਂ ਨੂੰ ਖਰੀਦਣ ਦੀ ਲੋੜ।
ਪੈਂਤੀ ਐਚਪੀ ਟਰੈਕਟਰ ਤੇ ਚਲਾ ਦਿਓ ਜੀ ਇਹਨੂੰ, ਪੈਂਤੀ ਐਚਪੀ ਟਰੈਕਟਰ ਤੇ ਵੀ ਚੱਲੂਗਾ ਇਹ।
ਠੀਕ ਹੈ ਜੀ, ਪੈਂਤੀ ਐਚ ਪੀ। ਹਾਂਜੀ।
ਤੇ ਇਹਦੇ ਵਿੱਚ ਕੀ ਹੈ ਜੀ, ਕ- ਮਤਲਬ ਪਾਊਡਰ ਕੋਟ ਤੁਹਾਨੂੰ ਮਤਲਬ ਪੇਂਟ ਮਿਲੂਗਾ ਇਹਦਾ ਮਸ਼ੀਨ ਦਾ। ਠੀਕ ਹੈ ਜੀ।
ਠੀਕ ਹੈ ਜੀ।
ਰਿਆਤ ਕੰਪਨੀ ਦੇ ਪਿਸਤੌਲ ਲੱਗੇ ਹੋਏ ਨੇਗੇ।
ਠੀਕ ਹੈ ਜੀ।
ਰੇਹ ਤੇ ਬੀ ਦੋਨੇ ਇਕੱਠੇ ਪੈਣਗੇ।
ਠੀਕ ਹੈ ਬਾਈ ਜੀ।
ਜਿਹੜਾ ਥੱਲੇ ਇਹਦੇ ਪੱਖਾ ਵਾਲਾ ਸਿਸਟਮ ਲੱਗਿਆ ਹੋਇਆਗਾ, ਉਹ ਵੀ ਇਹਦੇ ਵਿੱਚ ਮਤਲਬ ਬਲੇਡ ਲੱਗੇ ਹੋਏ ਨੇ ਪ੍ਰੋਪਰ, ਮਤਲਬ ਪੂਰਾ ਚੂਰਾ ਕਰਕੇ ਡੇਗੂਗਾ।
ਹਾਂਜੀ। ਨਾਲ ਬਲੇਡ ਲੱਗੇ ਹੋਏ ਆ ਦੂਜੇ। ਹਾਂਜੀ।
ਜਿਹੜੀ ਪਹਿਲਾਂ ਕਈ ਮਸ਼ੀਨਾਂ ਦੇ ਵਿੱਚ ਜਿਵੇਂ ਖੁੱਡਾਂ ਬਣ ਕੇ ਚੂ- ਚੂਹੇ ਬ- ਪ- ਆਉਣ ਦੀ ਦਿੱਕਤ ਹੁੰਦੀ ਸੀਗੀ, ਉਹ ਇਹ ਮਸ਼ੀਨ ਚ ਆਉਂਦੀ ਨਹੀਂ ਸੀਗੀ।
ਹਾਂਜੀ। ਤੇ ਇੱਕ ਸੁੰਡੀ ਦਾ ਜਿਹੜਾ ਚੱਕਰ ਪੈ ਜਾਂਦਾ, ਉਹਦਾ ਕੀ?
ਹਾਂਜੀ, ਸੁੰਡੀ ਨਹੀਂ ਪੈਂਦੀ ਜਿਹਦੇ ਵਿੱਚ।
ਸੁੰਡੀ ਸੰਡੀ ਪੈ ਜਾਂਦੀ।
ਇਹ ਜਿਹੜੀ ਮੰਨ ਲਓ ਪਰਾ- ਪਰਾਲੀ ਹੈਗੀ, ਉਹ ਬਿਲਕੁਲ ਬਰੀਕ ਹੋ ਜੂਗੀ, ਚੂਰਾ ਹੋ ਜੂਗੀ, ਉਹ ਵਿੱਚ ਹੀ ਮਿੱ- ਮਿੱਟੀ ਦੇ ਮਿਕਸ ਹੋ ਕੇ ਮਤਲਬ ਖਾਦ ਬਣ ਜੂਗੀ ਉਹਦੀ।
ਹਾਂਜੀ। ਬਿਲਕੁਲ ਚੂਰਾ ਕਰਕੇ। ਹਾਂਜੀ। ਠੀਕ ਆ ਬਾਈ ਜੀ।
ਹਾਂਜੀ ਹਾਂ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਜੀ?
ਇਹ ਬਾਈ ਜੀ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਜੀ। ਇਹਦੇ ਉੱਪਰ ਪੰਜਾਹ ਪਰਸੈਂਟ ਤੇ ਅੱਸੀ ਪਰਸੈਂਟ ਸਰਕਾਰ ਵੱਲੋਂ ਸਬਸਿਡੀ ਆ।
ਤੇ ਪੰਜਾਹ ਤੇ ਅੱਸੀ ਦਾ ਕਿਵੇਂ ਜੀ? ਗਰੁੱਪ ਚ ਅੱਸੀ ਆ?
ਗਰੁੱਪ 'ਚ ਅੱਸੀ ਪਰਸੈਂਟ ਆ ਜੀ, ਜੇ ਸੁਸਾਇਟੀਆਂ ਜਾਂ ਗਰੁੱਪ ਹੋਣਗੇ।
ਹਾਂਜੀ ਹਾਂਜੀ।
ਜੇ ਕੋਈ ਸਿੰਗਲ ਕਿਸਾਨ ਲੈਂਦਾ, ਉਹਦੇ ਵਾਸਤੇ ਪੰਜਾਹ ਪਰਸੈਂਟ ਸਬਸਿਡੀ ਆ।
ਠੀਕ ਆ ਜੀ।
ਇਹ ਮੰਨ ਲਓ ਪੰਜਾਬ ਸਰਕਾਰ ਵੱਲੋਂ ਸਬਸਿਡੀ ਆ ਇਹਦੇ ਉੱਪਰ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਤੇ ਇੱਕ ਉਹ ਦਿਖਾ ਦਈਏ ਰੀਪਰ ਜੀ।
ਹਾਂਜੀ।
ਇਹ ਆ ਗਿਆ ਰੀਪਰ ਜੀ, ਇਹਦੇ ਬਾਰੇ ਦੱਸੋ।
ਇਹ ਬਾਈ ਜੀ ਸਾਡੀ ਮਸ਼ੀਨ ਦਾ ਨਾਮ ਹੈਗਾ ਗਾ ਰੀਪਰ ਬਾਈਂਡਰ। ਇਹ ਕੀ ਹੈਗਾ, ਕਣਕ,
ਠੀਕ ਆ ਜੀ।
ਹਾਂਜੀ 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 ਹਾਂਜੀ।
ਝੋਨਾ, ਸਰੋਂ, ਜੌਂ ਨੇ, ਉਹ ਮੰਨ ਲਓ ਕੱਟ ਕੇ ਇੱਕ ਸਾਈਡ ਤੇ ਬੰਡਲ ਬਣਾ ਕੇ ਡਿੱਗਦੀ ਰਹਿੰਦੀ ਹੈਗੀ, ਭਰੀਆਂ ਬੰਨੀ ਜਾਂਦੀ ਹੈ।
ਨਾਲ ਦੀ ਨਾਲ ਆਪਾਂ ਕਹਿ ਸਕਦੇ ਹਾਂ ਭਰੀਆਂ ਪਾਉਂਦਾ।
ਜਿਵੇਂ ਅੱਜ ਕੱਲ੍ਹ ਤੂੜੀ ਦੇ ਰੇਟ ਵਧੇ ਹੋਏ ਨੇਗੇ, ਇਹ ਨਾ ਤੂੜੀ ਮੰਨ ਲਓ ਆਪਣ ਵੱਧ ਬਚਦੀ ਹੈਗੀ।
ਹਾਂਜੀ ਬਾਈ ਜੀ।
ਜਿਹੜੀ ਕੰਬਾਈਨ ਨਾਲ ਤੂੜੀ ਬਣਾਈ ਹੁੰਦੀ ਹੈਗੀ, ਉਹਦੇ ਨਾਲੋਂ ਜ਼ਿਆਦਾ ਬਚਦੀ ਹੈ।
ਠੀਕ ਹੈ ਜੀ। ਹਾਂਜੀ। ਅੜੰਬੇ ਨਾਲ ਇਹ ਦੁਬਾਰਾ ਕੱਢ ਸਕਦੇ ਹਾਂ।
ਹਰਬੇ ਨਾਲ ਕੱਢੀ ਜਾਂਦੀ ਹੈਗੀ ਤੂੜੀ, ਇਹਦੀ ਸਾਫ਼ ਬਣਦੀ ਹੈਗੀ। ਜਿਵੇਂ ਕਈ ਮੱਝਾਂ ਗਾਵਾਂ ਵਧੀਆ ਖਾਂਦੀਆਂ ਨੇ।
ਹਾਂਜੀ। ਠੀਕ ਹੈ, ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਲਾਂਚ ਕਰੇ ਨੂੰ ਪ੍ਰੋਜੈਕਟ ਨੂੰ?
ਇਹ ਸਾਡਾ ਦੋ ਹਜ਼ਾਰ ਸਤਾਰਾਂ ਤੋਂ ਬਣਾ ਰਹੇ ਆ ਜੀ। ਇਹ ਇੰਡੀਆ ਦੀ ਪਹਿਲੀ ਮਸ਼ੀਨ ਹੈਗੀ, ਵਰਟੀਕਲ ਕਨਵੇਅਰ ਰੀਪਰ ਬਾਈਂਡਰ ਹੈ ਇਹ।
ਹਾਂਜੀ ਹਾਂਜੀ
ਅਸੀਂ ਪਹਿਲੇ ਬੰਦੇ ਜਿਹੜੇ ਬਣਾ ਰਹੇ ਆ। ਰੀਪਰ ਬਾਈਂਡਰ ਹੋਰ ਵੀ ਆਉਂਦੇ ਸੀਗੇ, ਪਰ ਇਸ ਟਾਈਪ ਦਾ ਅਸੀਂ ਪਹਿਲੇ ਬੰਦੇ ਬਣਾਇਆ ਜੀ ਨੇ।
ਹਾਂਜੀ। ਠੀਕ ਹੈ ਜੀ, ਤੇ ਇਹਦਾ ਕੀ ਰਿਹਾ ਰਿਜ਼ਲਟ ਜੀ?
ਹਾਂਜੀ ਹਾਂ, ਇਹ ਬਹੁਤ ਵਧੀਆ ਰਿਜ਼ਲਟ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ ਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਜੀ?
ਅਸੀਂ ਇਹ ਆਲ ਓਵਰ ਇੰਡੀਆ ਵੇਚਦੇ ਹਾਂ, ਅਸੀਂ ਇਹਨੂੰ ਐਕਸਪੋਰਟ ਵੀ ਕਰਦੇ ਹੈਗੇ।
ਠੀਕ ਹੈ ਜੀ।
ਅਸੀਂ ਇਹ ਲਾ ਲਓ ਪੱਚੀ ਕੰਟਰੀਆਂ ਦੇ ਵਿੱਚ ਇਹਨੂੰ ਬਾਹਰ ਭੇਜਦੇ ਹੈਗੇ।
ਤੇ ਇਹਦਾ ਸਾਈਜ਼ ਕੀ ਰਹੂਗਾ ਜੀ?
ਇਹ ਸੱਤ ਫੁੱਟ ਹੁੰਦਾ ਜੀ।
ਸੱਤ ਫੁੱਟ ਸਾਈਜ਼ ਆ ਸਾਰਾ ਪ੍ਰੋਪਰ ਹੀ?
ਹਾਂਜੀ, ਪੂਰਾ ਸੱਤ ਫੁੱਟ ਕਟਿੰਗ ਇਹਨੇ ਸੱਤ ਫੁੱਟ ਏਰੀਆ ਲੈ ਕੇ ਕੱਟਦਾ।
ਠੀਕ ਹੈ ਜੀ। ਤੇ ਨਾਲ ਦੀ ਨਾਲ ਬਾਈ ਜੀ ਇਹ ਭਰੀਆਂ ਪਾਉਂਦਾ, ਲੇਬਰ ਦੀ ਪ੍ਰੋਬਲਮ ਉਸ ਹੱਲ ਹੋ ਗਿਆ।
ਹੂੰ ਭਰੀਆਂ ਬੰਨਦਾ ਜਾਂਦਾ ਜੀ। ਲੇਬਰ ਦੀ ਪ੍ਰੋਬਲਮ ਦਾ ਮੰਨ ਲਓ ਹੱਲ ਹੈ ਜੀ, ਸੋਲੂਸ਼ਨ ਹੈ ਇਹ। ਹਾਂਜੀ ਹਾਂ,
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹੂਗਾ ਜੀ?
ਇਹਦਾ ਦੋ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ। ਇਹਦੇ ਉੱਪਰ ਵੀ ਪੰਜਾਹ ਪਰਸੈਂਟ ਤੇ ਅੱਸੀ ਪਰਸੈਂਟ ਸਬਸਿਡੀ ਹੈ।
ਹਾਂਜੀ। ਪੰਜਾਹ ਤੇ ਅੱਸੀ।
ਹਾਂਜੀ ਹਾਂ, ਜੇ ਕੋਈ ਸਾਡੇ ਤੋਂ ਕਿਸਾਨ ਵੀਰ ਮੇਲੇ 'ਚ ਲਊਗਾ ਜਾਂ ਬੁੱਕ ਕਰਾਉਂਦਾਗਾ ਜਾਂ ਤੁਹਾਡੇ ਚੈਨਲ ਥਰੂ ਆਊਗਾ, ਉਹਨੂੰ ਅਸੀਂ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ, ਹੋਰ ਸਾਡੇ ਕੋਲੇ ਜੀ ਜ਼ੀਰੋ ਟਿਲ ਡਰਿਲ ਆਉਂਦੀ ਹੈਗੀ, ਬਿਜਾਈ ਵਾਲੀ ਮਸ਼ੀਨ ਹੈਗੀ।
ਤੇ ਹੋਰ ਵੀ ਇੰਪਲੀਮੈਂਟ ਹੁੰਦੇ ਆ ਜੀ? ਹਾਂਜੀ ਹਾਂਜੀ
ਇਹਦੇ ਵੀ ਸਾਡੇ ਕੋਲ ਸਾਰੀ ਸਾਈਜ਼ ਆਉਂਦੇ ਨੇਗੇ, ਗਿਆਰਾਂ, ਤੇਰਾਂ, ਪੰਦਰਾਂ।
ਹਾਂਜੀ।
ਇਹਦੇ ਵਿੱਚ ਵੀ ਆਪਣੀ ਸਬਸਿਡੀ ਹੈਗੀ ਹੈਗੀ।
ਠੀਕ ਆ ਜੀ। ਇਹ 'ਚ ਵੀ ਪੰਜਾਹ ਤੇ ਅੱਸੀ ਹੈ ਜੀ।
ਹਾਂਜੀ ਹਾਂ, ਪੰਜਾਹ ਦੇ ਇੱਕ ਮਿੰਟ ਬਾਈ, ਹੋਏ ਮਾੜਾ। ਇਹ ਡਬਲ ਟੈਂਕੀ ਵਾਲੀ ਹੈ ਜੀ,
ਹਾਂਜੀ।
ਡਬਲ ਟੈਂਕੀ ਵਾਲੀ ਮਸ਼ੀਨ ਹੈਗੀ। ਇਹਦੇ ਵਿੱਚ ਵੀ ਤੁਹਾਨੂੰ ਪਾਊਡਰ ਕੋਟ ਮਿਲੂਗਾ।
ਠੀਕ ਆ ਜੀ।
ਇੱਕ ਸਾਡੇ ਕੋਲ ਰੋਟਾਵੇਟਰ ਵੀ ਹੈਗਾ ਜੀ।
ਠੀਕ ਆ ਜੀ।
ਇਹ ਤੋਂ ਬਾਅਦ
ਹਾਂਜੀ।
ਰੋਟਾਵੇਟਰ ਸਾਡੇ ਕੋਲ ਹਰੇਕ ਟਰੈਕਟਰ ਦੇ ਹਿਸਾਬ ਨਾਲ ਮਿਲੂਗਾ ਤੁਹਾਨੂੰ।
ਠੀਕ ਆ ਜੀ।
ਜੇ ਬੰਦਾ ਸਾਨੂੰ ਕਹੇ ਮੇਰੇ ਕੋਲ ਵੀਹ ਐਚ ਪੀ ਟਰੈਕਟਰ ਆ, ਉਹਦੇ ਵਾਸਤੇ ਵੀ ਸਾਡੇ ਕੋਲ ਛੋਟਾ ਰੋਟਾਵੇਟਰ ਹੈਗਾ। ਜੇ ਬੰਦਾ ਕਹੇ ਮੇਰੇ ਕੋਲ ਨੱਬੇ ਐਚ ਪੀ ਆ, ਉਹਦੇ ਵਾਸਤੇ ਵੀ ਸਾਡੇ ਕੋਲ ਹੈਗਾ।
ਹਾਂਜੀ। ਵੱਡੇ ਤੋਂ ਵੱਡੇ, ਛੋਟੇ ਤੋਂ ਛੋਟਾ ਸਾਰਾ।
ਵੱਡੇ ਤੋਂ ਵੱਡਾ ਸਾਡੇ ਕੋਲ ਪੰਦਰਾਂ ਫੁੱਟ ਸਾਈਜ਼ ਤੱਕ ਰੋਟਾਵੇਟਰ ਹੈਗੇ ਨੇ।
ਤੇ ਜੇ ਗੱਲ ਕਰੀਏ ਤੇ ਵੀ ਸਬਸਿਡੀ ਹੈਗੀ ਹੈ ਜੀ?
ਇਹਦੇ ਉੱਪਰ ਕਦੇ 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 ਵੱਲੋਂ ਕਈ ਵਾਰੀ ਸਰਕਾਰ ਵੱਲੋਂ ਸਬਸਿਡੀ ਆ ਜਾਂਦੀ ਹੈ।
ਵੀ ਫਿਲਹਾਲ ਕੋਈ ਹੈ ਨਹੀਂ ਹੈ, ਪੰਜਾਬ ਦੇ ਵਿੱਚ ਕੋਈ ਨਹੀਂ।
ਫਿਲਹਾਲ ਹਰਿਆਣੇ ਦੇ ਵਿੱਚ ਹੈਗੀ ਇਹਦੇ ਉੱਪਰ, ਪੰਜਾਬ ਦੇ ਵਿੱਚ ਕੋਈ ਸਬਸਿਡੀ ਨਹੀਂ ਹੈਗੀ।
ਤੇ ਇਹਦਾ ਕੀ ਸਾਈਜ਼ ਰਹੂ ਜੀ ਸਟਾਰਟਿੰਗ ਜੀ?
ਸਟਾਰਟਿੰਗ ਇਹਦੇ ਵਿੱਚ ਚਾਰ ਫੁੱਟ ਤੋਂ ਲੈ ਕੇ ਪੰਦਰਾਂ ਫੁੱਟ ਤੱਕ ਦਾ ਸਾਡੇ ਕੋਲ ਹੈਗਾ ਜੀ।
ਠੀਕ ਆ ਬਾਈ ਜੀ।
ਇਹਦੇ ਵਿੱਚ ਆ ਗੇਅਰ ਲੱਗਿਆ ਹੋਇਆ ਜੀ,
ਹਾਂਜੀ
ਆਹ ਇਹਦਾ ਮੇਨ ਗੇਅਰ ਹੈ ਜੀ, ਮਲਟੀ ਸਪੀਡ ਗੇਅਰ ਬਾਕਸ ਕਹਿੰਦੇ ਇਹਨੂੰ।
ਹਾਂਜੀ। ਠੀਕ ਆ ਬਾਈ ਜੀ।
ਕਿਹੜੇ ਮਰਜ਼ੀ ਟਰੈਕਟਰ ਦੇ ਹਿਸਾਬ ਨਾਲ ਪਿੱਛੇ ਦੋ ਗਰਾਰੀਆਂ ਬਦਲ ਕੇ ਜਿਹੜੇ ਮਰਜ਼ੀ ਟਰੈਕਟਰ ਤੇ ਤੁਸੀਂ ਚਲਾ ਲਓ ਇਹਨੂੰ।
ਠੀਕ ਆ ਜੀ।
ਆਹ ਇਹਦਾ ਸਾਈਡ ਗੇਅਰ ਹੈ ਜੀ। ਇਹ ਅਸੀਂ ਓਪਨ ਡਿਸਪਲੇ ਵਾਸਤੇ ਦਿਖਾਇਆ ਹੋਇਆ ਹੈਗਾ ਵੀ ਹੁਣ ਵਿੱਚ ਤਾਂ ਕਿਸੇ ਨੂੰ ਨਹੀਂ ਪਤਾ ਲੱਗਦਾ ਕੀ ਪਾਇਆ।
ਹਾਂਜੀ ਹਾਂਜੀ ਹਾਂਜੀ
ਅਸੀਂ ਹਰ ਚੀਜ਼ ਖੋਲ ਕੇ ਕਿਸਾਨ ਵੀਰਾਂ ਮੂਹਰੇ ਰੱਖੀ ਹੋਈ ਆ ਵੀ ਅਸੀਂ ਆਹ ਚੀਜ਼ ਇਹਦੇ ਵਿੱਚ ਪਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ। ਤੇ ਜੇ ਇਹਦੀ ਸੀਲਾਂ ਵਗੈਰਾ ਦੀ ਗੱਲ ਕਰੀਏ?
ਸੀਲਾਂ ਵਗੈਰਾ ਮਕੈਨੀਕਲ ਸੀਲਾਂ ਨੇ ਜੀ, ਇੱਕ ਸਾਲ ਦੀ ਫੁੱਲ ਗਾਰੰਟੀ ਆ।
ਮਕੈਨੀਕਲ ਸੀਲਾਂ।
ਜੇ ਕੋਈ ਲੀਕ ਹੋ ਜਾਏ, ਕੁਝ ਵੀ ਹੋ ਜਾਏ, ਇਹਦੀ ਗਾਰੰਟੀ ਹੈ।
ਠੀਕ ਆ ਜੀ। ਤੇ ਜਿਹੜੇ ਉਹ ਇੰਪਲੀਮੈਂਟ ਦਿਖਾਏ ਉਹਨਾਂ ਦੀ ਕਿੰਨੇ ਟਾਈਮ ਦੀ ਗਾਰੰਟੀ?
ਹਾਂਜੀ, ਉਹਨਾਂ ਦੀ ਇੱਕ ਸਾਲ ਦੀ ਗਾਰੰਟੀ ਹੈ, ਇੱਕ ਸਾਲ ਇੱਕ ਸਾਲ ਦੀ ਗਾਰੰਟੀ।
ਸਾਰੇ? ਠੀਕ ਆ ਬਾਈ ਜੀ।
ਇੱਕ ਸਾਡਾ ਜੀ ਸੁਪਰ ਸੀਡਰ
ਹਾਂਜੀ।
ਅੱਗੇ ਸੁਪਰ ਸੀਡਰ ਆ ਗਿਆ ਦੋਸਤੋ।
ਇਹ ਜੀ ਸੁਪਰ ਸੀਡਰ ਹੈ ਜੀ ਇਹ।
ਹਾਂਜੀ।
ਇਹ ਵੀ ਸਾਡਾ ਨਵਾਂ ਮਾਡਲ ਆ ਜੀ, ਸਾਈਡ ਗੇਅਰ ਵਾਲਾ ਮਾਡਲ ਹੈਗਾ।
ਠੀਕ ਆ ਜੀ।
ਹਾਂਜੀ ਹਾਂ।
ਇਹ ਲੇਟੈਸਟ ਆ ਗਿਆ।
ਇਹ ਲੇਟੈਸਟ ਮਾਡਲ ਹੈ ਜੀ।
ਹਾਂਜੀ।
ਪਹਿਲਾਂ ਮੰਨ ਲਓ ਸ਼ਾਫਟਾਂ ਵਗੈਰਾ, ਚੈਨਾਂ ਵਗੈਰਾ ਆਉਂਦੀਆਂ ਸੀਗੀਆਂ।
ਤੇ ਆਹ ਕਵਰ ਕਰ ਦਿੱਤਾ ਬੇਲਰ।
ਇਹ ਕਵਰ ਕਰਤਾ ਜੀ, ਮੰਨ ਲਓ ਦਾ- ਦਾਣਾ ਬੀਜ ਕੇ ਉਹ ਤੋਂ ਬਾਅਦ ਉੱਪਰ ਪ੍ਰੈਸ ਕਰਦਾ ਜਾਂਦਾ ਹੈਗਾ।
ਠੀਕ ਆ। ਨਹੀਂ, ਆਹ ਬੇਲਣ ਦਾ ਜਿਹੜਾ ਇਹ ਨੰਗਾ ਹੁੰਦਾ, ਇਹ ਵੀ ਕਵਰ ਕੀਤਾ ਹੋਇਆ ਮਗਰ ਰੂਲਾ।
ਟਕਾ ਕੇ ਇਹ ਇਹ ਕਵਰ ਤਾਂ ਕੀਤਾ ਜੀ ਕਿ ਕਈ ਵਾਰੀ ਮੰਨ ਲਓ ਕਿਸਾਨ ਵੀ ਇਹਨੇ ਉੱਪਰ ਹੀ ਚੜਨਾ ਤੇ ਕੁਝ ਕਰ ਦੇਖਣਾ ਸਿਸਟਮ ਉਹਦੇ ਵਾਸਤੇ ਹੈ।
ਹਾਂ, ਕਈ ਵਾਰੀ ਪਤਾ ਨਹੀਂ ਲੱਗਦਾ।
ਹੂੰ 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 ਆਹ ਇਹਦਾ ਸਾਈਡ ਗੇਅਰ ਹੈ ਜੀ, ਜਿਹੜਾ ਮੰਨ ਲਓ ਸਾਈਡ ਦੇ ਵਿੱਚ ਲਾਇਆ ਹੋਇਆ, ਪੰਜ ਗਰਾਰੀਆਂ ਲੱਗ ਗਈਆਂ ਜੀ ਸੁਪਰ ਸੀਡਰ ਦੇ ਵਿੱਚ।
ਠੀਕ ਆ ਜੀ। ਹਾਂਜੀ। ਇਹਦੇ ਵਿੱਚ ਲਾਇਆ ਹੋਇਆ ਰੂ ਸੁਪਰ ਸੀਡਰ ਵਿੱਚ। ਠੀਕ ਆ ਬਾਈ ਜੀ। ਇਹਦੀ ਗਾਰੰਟੀ ਵਾਰੰਟੀ?
ਬਾਅਦ ਦੇ ਵਿੱਚ ਗਾਰੰਟੀ ਇੱਕ ਸਾਲ ਦੀ ਹੈ ਜੀ। ਇਹਨੂੰ ਬੰਦਾ ਬਾਅਦ ਦੇ ਵਿੱਚ ਰੋਟਾਵੇਟਰ ਬਣਾ ਸਕਦਾ, ਰੋਟਾਵੇਟਰ ਵੀ ਬਣ ਜਾਂਦਾ ਜੀ।
ਰੋਟਾਵੇਟਰ ਵੀ ਬਣ ਜਾਂਦਾ ਦਾ ਵੀ ਤੁਹਾਨੂੰ ਵਾਰੀ ਵਾਰੀ ਪੈਸੇ ਲਾਉਣ ਦੀ ਲੋੜ ਨਹੀਂ, ਇੱਕ ਵਾਰੀ ਲਾ ਲਓ।
ਬਾਰ-ਬਾਰ ਪੈਸੇ ਲਾਉਂਦੇ ਨਹੀਂ, ਇੱਕ ਮਸ਼ੀਨ ਨੂੰ ਤੁਸੀਂ ਬਾਰ-ਬਾਰ ਮੰਨ ਲਓ ਵਰਤੋ ਇਹਨੂੰ, ਦੋ ਥਾਈਂ ਵਰਤੋ ਇਹਨੂੰ।
ਦੋ ਦੋ ਥਾਈਂ ਵਰਤ ਸਕਦੇ।
ਹਾਂਜੀ,
ਵੀ ਸੁਪਰ ਸੁਪਰ ਸੀਡਰ ਵੀ ਬਣ ਜਾਂਦਾ, ਰੋਟਾਵੇਟਰ ਵੀ ਬਣ ਜਾਂਦਾ।
ਰੋਟਾਵੇਟਰ ਵੀ ਬਣ ਜਾਂਦਾ ਜੀ। ਇਹਦੇ ਉੱਪਰ ਵੀ ਸਰਕਾਰ ਵੱਲੋਂ ਪੰਜਾਹ ਪਰਸੈਂਟ ਤੇ ਅੱਸੀ ਪਰਸੈਂਟ ਸਬਸਿਡੀ ਹੈ।
ਠੀਕ ਹੈ। ਤੇ ਜੇ ਇਹਦੇ ਬਲੇਡ ਕੁਆਲਿਟੀ ਦੀ ਗੱਲ ਕਰੀਏ ਜੀ?
ਬਲੇਡ ਇਹਦੇ ਵਿੱਚ ਬਾਈ ਜੀ ਮੰਨ ਲਓ ਬੋਰਨ ਸਟੀਲ ਦੇ ਬਲੇਡ ਹੁੰਦੇ ਨੇਗੇ, ਐਲ ਜੀ ਐਫ ਬਲੇਡ ਨੇ ਇਹ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੇ ਵਿੱਚ ਸਾਡੇ ਕੋਲੇ ਛੇ ਫੁੱਟ ਤੋਂ ਲੈ ਕੇ ਅੱਠ ਫੁੱਟ ਤੱਕ ਦਾ ਹੈਗਾ, ਛੇ ਸੱਤ ਅੱਠ।
ਠੀਕ ਹੈ ਜੀ।
ਆਮ ਰੈਗੂਲਰ ਜਿਵੇਂ ਸੱਤ ਤੇ ਅੱਠ ਫੁੱਟ ਚੱਲਦਾ ਹੁੰਦਾ ਪੰਜਾਬ 'ਚ।
ਠੀਕ ਆ ਬਾਈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਜੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਵੀਰੇ ਆਪਾਂ
ਪ੍ਰਾਈਸ ਇਹਦਾ ਜੀ ਮੰਨ ਲਓ ਥੋੜਾ ਥੋੜਾ ਵਾਧਾ ਘਟਦਾ ਹਰ ਇੱਕ ਦੇ ਹਿਸਾਬ ਨਾਲ। ਮੇਲੇ ਦਾ ਰੇਟ ਇਹਦਾ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਜੀ ਮੇਲੇ ਦੇ ਵਿੱਚ, ਜੇ ਕੋਈ ਬੰਦਾ ਸਾਡੇ ਕੋਲ ਲੈਂਦਾ ਤਾਂ ਅਸੀਂ ਸਪੈਸ਼ਲ ਡਿਸਕਾਊਂਟ ਦੇ ਰਹੇ ਹਾਂ।
ਫਿਲਹਾਲ ਕੀ ਕਰ ਦੋ ਪੰਤਾਲੀ। ਠੀਕ ਆ ਬਾਈ ਜੀ। ਜੇ ਬੁੱਕ ਕਰਾਉਣਾ ਤਾਂ ਵੀ?
ਦੋ ਲੱਖ ਪੰਤਾਲੀ ਹਜ਼ਾਰ ਦਾ ਰੇਟ ਹੈ ਜੀ, ਮੇਲੇ ਦਾ ਸਪੈਸ਼ਲ ਰੇਟ ਹੈ।
ਠੀਕ ਆ ਬਾਈ ਜੀ।
ਹਾਂਜੀ,
ਤੇ ਇੱਕ ਵਾਰੀ ਲੋਕੇਸ਼ਨ ਦੱਸਿਓ ਜੀ ਆਪਣੀ, ਕਿੱਥੇ ਮੇਲੇ ਤੋਂ ਬਣਾ।
ਲੋਕੇਸ਼ਨ ਸਾਡੀ ਜੀ ਕੰਪਨੀ ਦਾ ਨਾਮ ਹੈਗਾ ਸਰਦਾਰ ਇੰਡਸਟਰੀਜ਼ ਮਾਨਸਾ, ਇਹ ਮਾਨਸਾ ਦੇ ਵਿੱਚ ਹੈ ਜੀ।
ਹਾਂਜੀ, ਮਾਨਸਾ ਦੇ ਵਿੱਚ ਕੈਂਚ ਕੈਂਚੀਆਂ ਦਾ ਥੋੜਾ ਜਿਹਾ ਅੱਗੇ।
ਭੀਖੀ ਰੋਡ ਪੈਂਦਾ ਸਾਡੇ, ਕੈਂਚੀਆਂ ਥੋੜਾ ਜਿਹਾ ਅੱਗੇ ਜਾ ਕੇ।
ਠੀਕ ਆ ਜੀ।
ਬਾਕੀ ਸਾਡੇ ਮੋਬਾਈਲ ਨੰਬਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ।
ਕੰਟੈਕਟ ਨੰਬਰ ਦੱਸ ਦਿਓ ਜੀ ਇੱਕ ਵਾਰੀ।
ਸਾਡਾ ਜੀ ਨੰਬਰ ਹੈਗਾ ਤਿਰਾਨਵੇਂ ਦੋ ਸੌ ਬਿਆਲੀ ਤਿਰਾਨਵੇਂ ਦੋ ਸੌ ਬਿਆਲੀ।
ਹਾਂਜੀ।
ਇੱਕ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੀਹ ਸਤਾਰਾਂ ਜ਼ੀਰੋ ਜ਼ੀਰੋ ਜ਼ੀਰੋ।
ਠੀਕ ਆ ਜੀ।
ਇਹ ਨੰਬਰਾਂ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਨਾ, ਬੁੱਕ ਕਰ ਸਕਦੇ ਹਾਂ।
ਇਹ ਤੇ ਫੋਨ ਕਰਕੇ ਤੁਸੀਂ ਬੁੱਕ ਕਰਾ ਸਕਦੇ ਹੋ। ਠੀਕ ਆ ਬਾਈ ਜੀ। ਹਾਂਜੀ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ ਬਾਈ ਜੀ।